ਸਤਿ ਸ਼੍ਰੀ ਅਕਾਲ, APD ਪੰਜਾਬੀ NEWS ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਜਗਰੂਪ ਸਿੰਘ ਕਲੇਰ।
ਕਿਹੜਾ ਪਿੰਡ ਆ?
ਮੈਨੂੰ ਇਹਨੂੰ ਪਤਾ, ਪੁੱਛ।
ਕਿਹੜੀ ਮਸ਼ੀਨ ਤੋਂ?
ਮੈਂ ਨਹੀਂ।
ਕਿੰਨੇ ਖੋਇਆ? ਇਹਨੇ ਖੋਇਆ?
ਇਹੋ ਬੰਦਾ ਵੇ ਕਰਦਾ।
ਚਲੋ।
ਤੂੰ ਨਾਲ ਤਾਂ ਕਹੇ ਨਾ ਤਾਂ।
ਭਾਈ, ਮੈਂ ਮਸ਼ੀਨ ਤੋਂ ਆਇਆ ਜ਼ਰੂਰ।
ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਧੀਰੋਵਾਲ ਮਾੜੀ ਤੋਂ ਥਾਣਾ ਘੁਮਾਣ ਦੇ ਅਧੀਨ ਕਸਬਾ ਊਧਨਵਾਲ ਵਿਖੇ ਮੋਪੇਡ ਤੇ ਦਵਾਈ ਲੈਣ ਆ ਰਹੀਆਂ ਮਾਂ ਅਤੇ ਧੀ ਤੇ ਲੁਟੇਰਿਆਂ ਵੱਲੋਂ ਲੁੱਟ-ਖੋਹ ਦੀ ਨੀਅਤ ਨਾਲ ਕੀਤੇ ਹਮਲੇ ਵਿੱਚ ਮਾਂ ਦੀ ਮੌਤ ਅਤੇ ਧੀ ਦੇ ਜ਼ਖਮੀ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਲੋਕਾਂ ਵੱਲੋਂ ਦੋ ਲੁਟੇਰਿਆਂ ਨੂੰ ਫੜ ਕੇ ਕੀਤਾ ਪੁਲਿਸ ਹਵਾਲੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੁਲਿਸ ਥਾਣਾ ਘੁਮਾਣ ਦੇ ਮੁਖੀ ਸਰਦਾਰ ਸੁਰਿੰਦਰ ਪਵਾਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਜਤਿੰਦਰ ਕੌਰ ਆਪਣੀ ਮਾਤਾ ਹਰਜਿੰਦਰ ਕੌਰ ਪਤਨੀ ਸਤਨਾਮ ਸਿੰਘ ਵਾਸੀ ਪਿੰਡ ਧੀਰੋਵਾਲ ਮਾੜੀ ਆਪਣੇ ਪਿੰਡ ਧੀਰੋਵਾਲ ਮਾੜੀ ਤੋਂ ਮੋਪੜ ਤੇ ਸਵਾਰ ਹੋ ਕੇ ਅੱਡਾ ਊਧਨਵਾਲ ਵਿਖੇ ਦਵਾਈ ਲੈਣ ਜਾ ਰਹੀਆਂ ਸਨ। ਰਸਤੇ ਵਿੱਚ ਮਹਾਰਾਜਾ ਪੈਲਸ ਨਜ਼ਦੀਕ ਪਹੁੰਚਣ ਤੇ ਦੋ ਮੋਟਰਸਾਈਕਲ ਸਵਾਰ ਲੁਟੇਰਿਆਂ ਵੱਲੋਂ ਦਾਤਰ ਮਾਰ ਕੇ ਪਰਸ ਖੋਹਣ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਿਸ ਨਾਲ ਮੋਪੜ ਤੇ ਸਵਾਰ ਮਾਂ ਅਤੇ ਧੀ ਮੋਪੜ ਤੋਂ ਹੇਠਾਂ ਡਿੱਗ ਪੈਣ ਨਾਲ ਗੰਭੀਰ ਜ਼ਖਮੀ ਹੋ ਗਈਆਂ, ਜਿਨ੍ਹਾਂ ਨੂੰ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ, ਜਿੱਥੇ ਲੜਕੀ ਦੀ ਮਾਂ ਹਰਜਿੰਦਰ ਕੌਰ ਦੀ ਮੌਤ ਹੋ ਗਈ। ਪੁਲਿਸ ਵੱਲੋਂ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਦੋ ਲੁਟੇਰੇ ਮੌਕੇ ਤੇ ਕਾਬੂ ਕਰ ਲਏ ਹਨ ਅਤੇ ਪੁਲਿਸ ਵੱਲੋਂ ਮ੍ਰਿਤਕ ਦੀ ਲਾਸ਼ ਕਬਜ਼ੇ ਵਿੱਚ ਲੈ ਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਦੇਖੋ ਸਾਡੇ ਪੱਤਰਕਾਰ ਡਾਕਟਰ ਨਰਿੰਦਰ ਘੁਮਾਣ ਤੇ ਜਗੀਰ ਸਿੰਘ ਮੰਡ ਦੀ ਰਿਪੋਰਟ।
ਕਿਹੜਾ ਪਿੰਡ ਆ?
ਮੈਨੂੰ ਇਹਨੂੰ ਪਤਾ, ਪੁੱਛ।
ਕਿਹੜੀ ਮਸ਼ੀਨ ਤੋਂ? ਹਾਂਜੀ, ਹੈਲੋ ਜਨਾਬ, ਇਹ ਨਾ ਜਿਹੜਾ ਮੋਟਾ ਨਾ, ਇੱਥੇ ਦੋ ਮੁੰਡੇ ਨੇ ਕੁੜੀ ਨੂੰ ਧੱਕਾ ਦੇ ਦਿੱਤਾ, ਪਰਸ ਪੁਰਸ ਹੋਇਆ ਵਾ ਤੇ ਬੰਦੇ
ਸੱਟਾਂ ਲਾਤੀਆਂ।
ਸੱਟਾਂ ਲੱਗੀਆਂ ਜੀ?
ਸੱਟਾਂ ਲੱਗੀਆਂ, ਫੜੇ ਆ ਦੋਵੇਂ।
ਮੇਰੇ ਇੱਥੇ ਨੱਕ ਤੇ, ਇੱਥੇ ਲੱਤ ਤੇ ਲੱਗੀ, ਮੇਰੀ ਮੰਮੀ ਦੀ ਬਾਂਹ ਟੁੱਟ ਗਈ।
ਉਹਦੀ ਬਾਂਹ ਟੁੱਟ ਗਈ, ਉਹ ਹਾਰਟ ਦੀ। ਕਿਹੜਾ ਪਿੰਡ ਤੁਹਾਡਾ?
ਧੀਰੋਵਾਲ ਵਾਲੀ।
ਧੀਰੋਵਾਲ ਮਾੜੀ। ਤੇ ਕਿੱਥੇ ਚੱਲੇ ਤੁਸੀਂ?
ਅਸੀਂ ਉਡਾਲੇ ਚੱਲੇ ਸੀ ਦਵਾਈ ਲੈਣ।
ਤੇ ਇਹਨਾਂ ਨੇ ਤੁਹਾਨੂੰ ਕਿੱਥੇ ਪਰਸ ਖੋਇਆ ਤੁਹਾਡਾ?
ਇਹ ਸਾਡੇ ਮੋਬਾਈਲ ਖੋਹਣ ਦੀ ਕੋਸ਼ਿਸ਼ ਕੀਤੀ ਤੇ ਉਹ ਖੋਹੰਦੇ ਖੋਹੰਦੇ ਡਿੱਗੇ ਬੜੀ ਜ਼ੋਰ ਦੇ ਨਾਲ।
ਕਿੱਥੇ ਕਿਹਦੀ ਗੱਲ ਏ? ਸੱਖੋਵਾਲ ਦੇ ਲਾਗੇ।
ਹਾਂਜੀ।
ਜਿਹੜੀ ਅੱਜ ਵਾਰਦਾਤ ਹੋਈ ਆ, ਉਹ ਕਿਵੇਂ ਹੋਈ ਜੀ?
ਉਹ ਮੇਰੇ ਤਾਈ ਜੀ ਤੇ ਮੇਰੀ ਸਿਸਟਰ ਆਣ ਡੇ ਸੀ, ਉਹ ਐਕਟਿਵਾ ਤੇ ਜਾਣ ਡੇ ਸੀ ਤੇ ਦੋ ਲੁਟੇਰੇ ਆਏ, ਉਹਨਾਂ ਨੇ ਖੋਹਣ ਦੀ ਕੋਸ਼ਿਸ਼ ਕੀਤੀ ਤਾਂ ਜਿਹੜੀ ਸੱਟ ਲੱਗ ਗਈ ਸਿਰ 'ਚ ਤੇ ਬਾਅਦ ਵਿੱਚ ਉਹਨੂੰ ਲੈ ਕੇ ਜਾਣ ਡੇ ਸੀ ਹਸਪੀਟਲ ਤੇ ਰਾਹ ਜਾਂਦੇ ਨੇ ਡੈਥ ਹੋ ਗਈ ਤੇ ਉਹਨਾਂ ਨੂੰ ਫੜ ਲਏ ਬੰਦੇ ਅਸੀਂ।
ਇਹ ਕਿਹੜੇ ਪਿੰਡ ਤੋਂ ਜਾ ਰਹੇ ਸੀ?
ਇਹ ਆਣ ਡੇ ਅਸੀਂ ਸੈਰੂਵਾਲ ਕੇ ਮਾੜੀ ਬਣਾ ਤੋਂ ਆਏ ਆ ਤੇ ਸੈਰੂਵਾਲ ਪਿੰਡ ਲਾਗੇ।
ਪਿੰਡ ਲੱਗੋ ਉੱਥੇ ਰੋਡ ਦੇ ਉੱਤੇ।
ਤੇ ਦਵਾਈ ਕਿੱਥੋਂ ਲੈਣ ਜਾਂਦੇ ਸੀ?
ਦਵਾਈ ਊਧਨਵਾਲ ਤੋਂ।
ਉਹਨਾਂ ਦਾ ਕੀ ਨਾਂ ਤੁਹਾਡੇ ਜਿਹੜੇ?
ਹਰਜਿੰਦਰ ਕੌਰ।
ਹਰਜਿੰਦਰ ਕੌਰ। ਤੁਹਾਡੇ ਕੀ ਲੱਗਦੇ ਸੀ?
ਹਾਂਜੀ, ਤਾਈ ਜੀ ਮੇਰੇ।
ਤੁਹਾਡਾ ਨਾਮ ਕੀ ਜੀ?
ਅਮਨਦੀਪ ਸਿੰਘ।
ਸਰ, ਅੱਜ ਜਿਹੜਾ ਇਹ ਵਾਰਦਾਤ ਹੋਈ ਆ ਮਹਾਰਾਜਾ ਪੈਲਸ ਦੇ ਲਾਗੇ, ਦੋ ਲੁਟੇਰਿਆਂ ਦਾ ਪਤਾ ਲੱਗਾ ਕਿ ਉਹਨਾਂ ਨੇ ਇੱਕ ਲੇਡੀਜ਼ ਦਾ ਕਤਲ ਕਰਤਾ ਲੁੱਟ ਖੋਹ ਦੀ ਨੀਅਤ ਦੇ ਨਾਲ, ਇਹਦੇ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਹਾਂਜੀ, ਇਹ ਅੱਜ ਹਰਜਿੰਦਰ ਕੌਰ ਤੇ ਉਹਨਾਂ ਦੀ ਬੇਟੀ ਜਤਿੰਦਰ ਕੌਰ ਪਿੰਡ ਧੀਰੋਵਾਲ ਤੋਂ ਨਾ ਇਹ ਜਾ ਰਹੀਆਂ ਸੀ ਸ੍ਰੀ ਹਰਗੋਬਿੰਦਪੁਰ ਤੋਂ ਊਧਨਵਾਲ ਨੂੰ ਦਵਾਈ ਲੈਣ ਵਾਸਤੇ, ਤੇ ਜਿਹੜੇ ਦੋ ਲੁਟੇਰੇ ਆ ਇਹਨਾਂ ਨੇ ਉਹਨਾਂ ਦੇ ਉੱਤੇ ਮਤਲਬ ਅਟੈਕ ਕੀਤਾ। ਉਹਨਾਂ ਦੀ ਸਕੂਟਰੀ ਜਾਂਦੀ ਵਿੱਚ ਜਾ ਕੇ ਮਗਰੋਂ ਜਾ ਕੇ ਇਹਨਾਂ ਨੇ ਉਹਦੇ 'ਚ ਦਾਤਰ ਮਾਰਿਆ ਤੇ ਉਹ ਲੜਕੀ ਤੇ ਉਹਦੀ ਮਾਤਾ ਜਿਹੜੀਆਂ ਉਹ ਡਿੱਗ ਪਈਆਂ। ਉਹਦੀ ਮਾਤਾ ਦੇ ਜਿਹੜੀ ਆ ਬਾਂਹ ਦੇ ਉੱਤੇ ਸੱਟ ਲੱਗੀ ਤੇ ਲੜਕੀ ਦੇ ਨੱਕ ਦੇ ਉੱਤੇ ਜਿਹੜੀ ਉਹਦੀ ਸੱਟ ਵੱਜੀ ਹੈ, ਜਿਨ੍ਹਾਂ ਨੂੰ ਮੁੜ ਕੇ ਉਹਨੂੰ ਮਤਲਬ ਦੀ ਮਾਤਾ ਨੂੰ ਇਲਾਜ ਲਈ ਉੱਥੇ ਊਧਨਵਾਲ ਖੜਿਆ ਤੇ ਜਿੱਥੇ ਡਾਕਟਰ ਨੇ ਉਹਨੂੰ ਫਸਟ ਏਡ ਦੇ ਕੇ ਤੇ ਅੱਗੇ ਰੈਫਰ ਕਰਤਾ, ਜਿਹਦੀ ਜਾਂਦਿਆਂ ਰਸਤੇ 'ਚ ਮੌਤ ਹੋ ਗਈ ਆ। ਤੇ ਜਿਹੜੇ ਦੋਸ਼ੀ ਨੇ ਉਹਦੇ, ਉਹਨਾਂ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਇਹ ਸਰ ਲੁੱਟ ਖੋਹ ਦੀ ਨੀਅਤ ਨਾਲ ਹੀ ਹੋਇਆ ਸਾਰਾ ਕੁਝ ਕਿ ਜਾਂ ਮਤਲਬ ਕੋਈ ਪੁਰਾਣੀ ਕੋਈ ਰੰਜਿਸ਼ ਸੀ?
ਹਾਂ, ਬਿਲਕੁਲ, ਉਹਨਾਂ ਨੇ ਲੁੱਟ ਖੋਹ ਦੀ ਨੀਅਤ ਨਾਲ ਕੀਤਾ। ਲੁੱਟ ਖੋਹ ਕਰਨੀ ਸੀ ਤੇ ਉਹ ਲੁੱਟ ਖੋਹ ਦੀ ਨੀਅਤ ਦੇ ਨਾਲ ਉਹਨਾਂ ਦੇ ਮਾਰ ਦੇਣ ਦੀ ਨੀਅਤ ਨਾਲ ਜਿਹੜਾ ਉਹਨਾਂ ਦੇ ਉੱਤੇ ਹਮਲਾ ਕੀਤਾ। ਉਹ ਅਸੀਂ ਧਾਰਾ 302, 307, 379 ਬੀ ਦੇ ਤਹਿਤ ਮੁਕੱਦਮਾ ਦਰਜ ਕਰਕੇ ਉਹ ਲੜਕੀ ਦੇ ਬਿਆਨਾਂ ਦੇ ਉੱਤੇ, ਜਤਿੰਦਰ ਕੌਰ ਦੇ ਬਿਆਨਾਂ ਤੇ, ਜਿਹੜੀ ਆਪਣੀ ਮਾਤਾ ਦੇ ਨਾਲ ਸੀ ਤੇ ਉਹਦੀ ਵੀ ਜ਼ਖਮੀ ਆ, ਉਹਨੂੰ ਉਹਦਾ ਵੀ ਇਲਾਜ ਚੱਲ ਰਿਹਾ।
ਇਹ ਕਿਹੜੇ ਪਿੰਡ ਤੋਂ ਇਹ ਦੋਨੋਂ ਜੀ?
ਇਹ ਦੋਨੇ ਮਾੜੀ ਧੀਰੋਵਾਲ ਤੋਂ ਜੀ।
ਮਾੜੀ ਧੀਰੋਵਾਲ ਤੋਂ ਹੈ?
ਧੀਰੋਵਾਲ, ਹਾਂਜੀ।
ਧੀਰੋਵਾਲ ਤੋਂ।
ਹਾਂਜੀ।
ਹਾਂਜੀ, ਤੇ ਸਰ ਹੁਣ ਉਹਨਾਂ ਦੋਸ਼ੀ ਦੋ ਹੀ ਆ ਕਿ ਉਸ ਤੋਂ ਇਲਾਵਾ ਹੋਰ?
ਦੋਸ਼ੀ ਦੋ ਹੀ ਸੀਗੇ, ਦੋ ਹੀ ਗ੍ਰਿਫਤਾਰ ਕਰ ਲਏ।